ਵਿਛੜੇ ਸਰਸਾ ਦੇ ਕਿਨਾਰੇ, ਮਾਂ ਨੂੰ ਪੁੱਛਦੇ, ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ। ਘਰ ਥੋੜ੍ਹੀ ਕੁ ਦੂਰ, ਬੇਬੇ ਨੂੰ ਮਿਲਾਂਗੇ ਜ਼ਰੂਰ। ਨਹੀਂ ਕਿਸੇ ਦਾ ਕਸੂਰ, ਨਹੀਂ ਕਿਸੇ ਦਾ ਕਸੂਰ, ਦਿੱਤੇ ਰੱਬ ਨੇ ਨਿਖੇੜ। ਦਾਦੀ ਕਹਿੰਦੀ, ਚੰਨ ਵੇ ਵਰਤ ਆ ਪਾਵੀ ਦਾ ਗੇੜ। ਦਾਦੀ ਕਹਿੰਦੀ, ਚੰਨ ਵੇ ਵਰਤ ਆ ਪਾਵੀ ਦਾ ਗੇੜ, ਦਾਦੀ ਕਹਿੰਦੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਸਫ਼ਰ ਸ਼ਹਾਦਤ ਆਪਾਂ ਵੀਡੀਓ ਉਸ ਤੇ ਬਣਾ ਰਹੇ ਸੀ ਤੇ ਅੱਜ 31 ਦਸੰਬਰ, ਦਿਨ ਮੰਗਲਵਾਰ, ਤੇ ਆਪਾਂ ਪਹੁੰਚੇ ਜੀ ਉਸ ਧਰਤੀ ਤੇ, ਸਭ ਤੋਂ ਮਹਿੰਗੀ ਧਰਤੀ ਅਤੇ ਸਭ ਤੋਂ ਕੀਮਤੀ, ਜਿੱਥੋਂ ਸਿੱਖੀ ਦੀ ਜੜ੍ਹ ਪੱਕੀ ਹੋਈ ਸੀ, ਗੁਰਦੁਆਰਾ ਫਤਿਹਗੜ੍ਹ ਸਾਹਿਬ ਸਰਹੰਦ। ਤੇ ਕਾਫੀ ਰਸ਼ ਸੀ ਤੇ ਰਸ਼ ਤੋਂ ਮੈਂ ਬਚ ਕੇ ਇੱਧਰ ਆਇਆ ਜੀ ਵੀਡੀਓ ਬਣਾਉਣ। ਤੇ ਚਲਦੇ ਹਾਂ ਜੀ, ਆਪਾਂ ਦਰਸ਼ਨ ਕਰਾਵਾਂਗੇ ਜੀ। ਅੱਜ ਵੀ ਸੰਗਤ ਬਹੁਤ ਆ ਰਹੀ ਹੈ ਜੀ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਵੀ ਸਭਾ ਦਾ ਜੋੜ ਮੇਲ ਵੀ ਪਿੱਛੇ ਲੰਘਿਆ ਹੁਣ 27, 28 ਤਰੀਕ ਨੂੰ, ਤੇ ਅੱਜ ਹੈਗਾ ਜੀ 31 ਦਸੰਬਰ। ਤੇ ਆਪਾਂ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਗੁਰੂ ਘਰ ਦੇ। ਤੇ ਸੰਗਤ ਅੱਜ ਲੰਗਰ ਵੀ ਉਸੇ ਤਰ੍ਹਾਂ ਹੀ ਚੱਲ ਰਹੇ ਨੇ ਤੇ ਮੇਰੇ ਹਿਸਾਬ ਨਾਲ ਇਹ ਲੱਗਦਾ ਮੈਨੂੰ ਹਫ਼ਤਾ ਕੁ ਚੱਲਣਗੇ ਹੋਰ। ਤੇ ਸੰਗਤ ਅੱਜ ਵੀ ਬਹੁਤ ਆਈ ਹੈ ਜੀ ਦਰਸ਼ਨ ਕਰਨ ਵਾਸਤੇ। ਤੇ ਆਪਾਂ ਚੱਲਦੇ ਹਾਂ ਜੀ, ਫਿਰ ਦਰਸ਼ਨ ਕਰਾਉਂਦੇ ਹਾਂ ਜਾ ਕੇ ਤੁਹਾਨੂੰ। ਹਾਂਜੀ, ਜਿਵੇਂ ਕਿ ਪਿਛਲੀ ਵੀਡੀਓ ਆਪਾਂ ਤੁਹਾਡੇ ਨਾਲ ਇਤਿਹਾਸ ਸਫ਼ਰ ਸ਼ਹਾਦਤ ਸਾਂਝਾ ਕੀਤਾ ਸੀ। ਸੋ ਆਪਾਂ ਇਸ ਟਾਈਮ ਪਹੁੰਚੇ ਹਾਂ ਜੀ ਫਤਿਹਗੜ੍ਹ ਸਾਹਿਬ ਸਰਹੰਦ। ਜਦੋਂ ਮੋਰਿੰਡੇ ਸ਼ਹਿਰ ਤੋਂ ਕੋਤਵਾਲੀ ਜੇਲ੍ਹ ਚੋਂ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਨੂੰ ਉੱਥੋਂ ਲਿਆਇਆ ਗਿਆ, ਤਾਂ ਨਵਾਬ ਵਜ਼ੀਰ ਖਾਨ ਨੂੰ ਰਾਤ ਹੀ ਖਬਰ ਮਿਲ ਗਈ ਸੀ ਕਿ ਬਾਗੀ ਗੁਰੂ ਗੋਬਿੰਦ ਸਿੰਘ ਦੀ ਮਾਂ ਤੇ ਦੋ ਪੁੱਤਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਉਸ ਲਈ ਬਹੁਤ ਵੱਡੀ ਖੁਸ਼ੀ ਤੇ ਖਬਰ ਸੀ। ਆਪਣੇ ਸਿਪਾਹੀ ਨੂੰ ਉਸਨੇ ਰਾਤ ਹੀ ਹੁਕਮ ਦੇ ਦਿੱਤਾ ਕਿ ਸਵੇਰੇ ਜਲਦੀ ਤੋਂ ਜਲਦੀ ਮੋਰਿੰਡੇ ਤੋਂ ਗੁਰੂ ਜੀ ਦੀ ਮਾਤਾ ਤੇ ਪੁੱਤਰਾਂ ਨੂੰ ਲਿਆਓ ਤੇ ਮੇਰੇ ਸਾਹਮਣੇ ਪੇਸ਼ ਕਰੋ।
ਅਜੇ ਮੂੰਹ ਹਨੇਰਾ ਨਹੀਂ ਸੀ ਕਿ ਸਰਹੰਦ ਦੇ ਫੌਜੀ ਦਸਤੇ ਦੀ ਧਾੜ ਮੋਰਿੰਡੇ ਆਣ ਪਹੁੰਚੀ। ਮਾਤਾ ਜੀ ਤੇ ਸਾਹਿਬਜ਼ਾਦੇ ਨੂੰ ਹਵਾਲਾਤ ਵਿੱਚੋਂ ਬਾਹਰ ਕੱਢ ਕੇ ਨੇੜੇ ਗੁਰਦੁਆਰਾ ਗੰਜ ਸ਼ਹੀਦਾਂ ਖੜ੍ਹੇ ਕੀਤੇ ਗੱਡੇ ਵਿੱਚ ਬਿਠਾ ਕੇ ਕਾਹਲੀ ਕਾਹਲੀ ਸਰਹੰਦ ਲੈ ਕੇ ਆਏ। ਜਦੋਂ ਸਰਹੰਦ ਵਿਖੇ ਗੱਡੇ ਵਿੱਚ ਬਿਠਾ ਕੇ ਲੈ ਕੇ ਆਏ ਤਾਂ ਸਾਰੇ ਲੋਕ ਪੁੱਛਦੇ, ਇਹ ਕੌਣ ਹਨ? ਬਜ਼ੁਰਗ ਮਾਤਾ ਅਤੇ ਛੋਟੇ ਬੱਚੇ ਕੌਣ ਹਨ? ਬਹੁਤ ਵੱਡਾ ਇਕੱਠ ਹੋ ਗਿਆ। ਉਸੇ ਇਕੱਠ ਵਿੱਚ ਭੱਜਾ ਭੱਜਾ ਆਇਆ ਦੀਵਾਨ ਸੁੱਚਾ ਨੰਦ। ਸਾਰਿਆਂ ਨੂੰ ਪਿੱਛੇ ਹਟਾਉਂਦਾ ਹਟਾਉਂਦਾ ਵਜ਼ੀਰ ਖਾਨ ਦਾ ਦੀਵਾਨ ਸੁੱਚਾ ਨੰਦ ਆ ਰਿਹਾ। ਇਸ ਨੂੰ ਦੇਖ ਕੇ ਮਾਤਾ ਜੀ ਨੇ ਸਾਹਿਬਜ਼ਾਦੇ ਨੂੰ ਹੌਸਲਾ ਦਿੱਤਾ ਕਿ ਤੁਸੀਂ ਹੁਣ ਕੋਈ ਚਿੰਤਾ ਨਾ ਕਰੋ, ਇਹ ਆਪਾਂ ਨੂੰ ਛੁਡਾ ਦੇਵੇਗਾ। ਮਾਤਾ ਜੀ ਨੇ ਭੀੜ ਵਿੱਚੋਂ ਸੁਣਿਆ ਸੀ ਕਿ ਹਿੰਦੂ ਦੀਵਾਨ ਸੁੱਚਾ ਨੰਦ ਆ ਰਿਹਾ ਹੈ, ਪਰ ਇਸ ਪਾਪੀ ਨੇ ਤਾਂ ਆਉਂਦੇ ਹੀ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਕਈ ਮਾੜੇ ਬੋਲ ਬੋਲਦੇ ਨੇ ਕਿਹਾ ਕਿ ਨਵਾਬ ਸਾਹਿਬ ਦਾ ਹੁਕਮ ਹੈ, ਇਸ ਗੁਰੂ ਦੀ ਮਾਂ ਨੂੰ ਠੰਡੇ ਬੁਰਜ ਵਿੱਚ ਭੇਜ ਦੇਵੋ ਤੇ ਇਹਨਾਂ ਬਾਲਕਾਂ ਨੂੰ ਨਵਾਬ ਦੇ ਸਾਹਮਣੇ ਪੇਸ਼ ਕਰੋ। ਇਹ ਕਮੀਨਾ ਨਵਾਬ ਦੇ ਤਲੇ ਚੱਟਣ ਵਾਲਾ ਉਸ ਦਾ ਵੱਡਾ ਚਾਪਲੂਸ ਸੀ। ਮਾਤਾ ਜੀ ਨੂੰ ਪੋਤਿਆਂ ਨਾਲੋਂ ਅਲੱਗ ਕਰਕੇ ਠੰਡੇ ਬੁਰਜ ਵਿੱਚ ਭੇਜ ਦਿੱਤਾ। ਇਹ ਠੰਡਾ ਬੁਰਜ ਹੁਣ ਦੇ ਸਮੇਂ ਏਸੀ ਵਾਂਗ ਰੈਸਟ ਰੂਮ ਸੀ। ਉੱਚੀ ਥਾਂ ਤੇ ਬਣੇ ਹੋਏ ਇਹ ਬੁਰਜ ਨੂੰ ਵਜ਼ੀਰ ਖਾਨ ਦੇ ਸਮੇਂ ਰਾਬ ਬੁਰਦੇ ਬੁਰਜ ਕਹਿੰਦੇ ਸੀ। ਗਰਮੀਆਂ ਨੂੰ ਨਵਾਬ ਇੱਥੇ ਠਹਿਰਦਾ ਸੀ। ਇਹ ਬਹੁਤ ਠੰਡਾ ਸੀ। ਇਸ ਦੇ ਨੇੜੇ ਹੀ ਹੰਸਲਾ ਨਦੀ ਵਗਦੀ ਸੀ। ਉਸ ਨਦੀ ਵਿੱਚੋਂ ਇੱਕ ਝਰਨਾ ਇਸ ਬੁਰਜ ਦੀਆਂ ਕੰਧਾਂ ਦੇ ਨਾਲ ਹੀ ਵਹਿ ਕੇ ਵਗਦਾ ਹੋਇਆ ਸੀਤ ਲਹਿਰ ਪੈਦਾ ਕਰ ਦਿੰਦਾ। ਇਸ ਦੇ ਚਾਰ ਚੁਫੇਰੇ ਕੰਧਾਂ ਨਾ ਹੋਣ ਕਰਕੇ ਚਾਰੇ ਪਾਸਿਆਂ ਤੋਂ ਠੰਡੀ ਹਵਾ ਆਉਂਦੀ ਰਹਿੰਦੀ ਤੇ ਇਸ ਦੀ ਉਚਾਈ ਹੋਰ ਵੀ ਠੰਡਾ ਕਰ ਦਿੰਦੀ। ਤੇ ਸਰਦੀਆਂ ਵਿੱਚ ਇੱਥੇ ਕਿੰਨੀ ਠੰਡ ਹੋਵੇਗੀ, ਇਹ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਜਦੋਂ ਦੋਵੇਂ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਦੀ ਲੱਗੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਇਹਨਾਂ ਦੀ ਸੁੰਦਰਤਾ ਨੂੰ ਸਾਰੀ ਕਚਹਿਰੀ ਦੇਖਣ ਲੱਗ ਪਈ। ਅਮੀਰ ਵਜ਼ੀਰ ਗੁਲਾਬ ਵਰਗੇ ਕੋਮਲ ਮੁਖੜਿਆਂ ਨੂੰ ਦੇਖਦੇ ਹੀ ਰਹਿ ਗਏ। ਕਚਹਿਰੀ ਵਿੱਚ ਵੜਦਿਆਂ ਹੀ ਦੋਨਾਂ ਨੇ ਉੱਚੀ ਆਵਾਜ਼ ਵਿੱਚ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਟੜਵਾਦੀ ਸੋਚ ਵਾਲੇ ਸੁਣ ਕੇ ਸੜ ਕੋਲੇ ਹੋ ਗਏ। ਨਵਾਬ ਵਜ਼ੀਰ ਖਾਂ ਅੰਦਰ ਹੀ ਅੰਦਰ ਰੱਜਣ ਲੱਗਾ। ਸੁੱਚਾ ਨੰਦ ਨੇ ਬੱਚਿਆਂ ਕੋਲ ਆਣ ਕੇ ਕਿਹਾ ਕਿ ਤੁਸੀਂ ਨਵਾਬ ਨੂੰ ਸਲਾਮ ਕਰੋ।
ਇੱਥੇ ਇਹਨਾਂ ਦਾ ਹੀ ਹੁਕਮ ਚੱਲਦਾ ਹੈ। ਪਰ ਸਾਹਿਬਜ਼ਾਦੇ ਨੇ ਕਿਹਾ, ਅਸੀਂ ਆਪਣੇ ਪਿਤਾ ਵੱਲੋਂ ਬਖਸ਼ੀ ਹੋਈ ਫਤਿਹ ਹੀ ਬੁਲਾਵਾਂਗੇ, ਸਿਰ ਝੁਕਾ ਕੇ ਕਿਸੇ ਨੂੰ ਸਲਾਮ ਨਹੀਂ ਕਰਾਂਗੇ। ਬੱਚਿਆਂ ਨੂੰ ਕਿਹਾ, ਜਲਦੀ ਫਤਿਹ ਤੇ ਤੁਸੀਂ ਇੰਨਾ ਫਖਰ ਕਰਦੇ ਹੋ, ਜਿਹੜੀ ਫਤਿਹ ਤੇ ਤੁਸੀਂ ਇੰਨਾ ਫਖਰ ਕਰਦੇ ਹੋ, ਉਸ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਨੂੰ ਚਮਕੌਰ ਵਿੱਚ ਮਾਰ ਕੇ ਉਸ ਦਾ ਸੀਸ ਕੱਟ ਕੇ ਬਾਦਸ਼ਾਹ ਪਾਸ ਦਿੱਲੀ ਭੇਜ ਦਿੱਤਾ ਹੈ। ਤੇ ਸਾਹਿਬਜ਼ਾਦੇ ਨੇ ਕਿਹਾ, ਉਹਨਾਂ ਨੂੰ ਕੌਣ ਮਾਰ ਸਕਦਾ ਹੈ? ਲੋਕ ਪਰਲੋਕ ਦੀ ਬਾਦਸ਼ਾਹੀ ਸਾਡੇ ਪਿਤਾ ਜੀ ਕੋਲ ਹੈ, ਉਹਨਾਂ ਨੂੰ ਕੋਈ ਵੀ ਮਾਰ ਨਹੀਂ ਸਕਦਾ। ਭਾਰੀ ਤੇ ਜੋਸ਼ ਭਰੇ ਜਵਾਬ ਸੁਣ ਕੇ ਸਾਰੀ ਕਚਹਿਰੀ ਦੇ ਲੋਕ ਬਹੁਤ ਹੈਰਾਨ ਹੋਏ ਤੇ ਇਹਨਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਦਲੇਰੀ ਦੀਆਂ ਗੱਲਾਂ ਕਰਨ ਲੱਗ ਪਏ। ਕਈ ਕਹਿੰਦੇ ਇਹ ਬਾਪ ਵਰਗੇ ਹੀ ਨਿਡਰ ਨੇ। ਕਈ ਕਹਿਣ ਇਹਨਾਂ ਦੇ ਬਾਬੇ ਨੇ ਵੀ ਮਰਨਾ ਕਬੂਲ ਕਰ ਲਿਆ ਸੀ, ਪਰ ਧਰਮ ਨਹੀਂ ਸੀ ਬਦਲਿਆ, ਇਹ ਵੀ ਇਸਲਾਮ ਕਬੂਲ ਨਹੀਂ ਕਰਨਗੇ। ਭਰੇ ਪਿਤੇ ਵਜ਼ੀਰ ਖਾਨ ਨੇ ਨੀਤੀ ਤੋਂ ਕੰਮ ਲੈਂਦਿਆਂ ਪਿਆਰ ਨਾਲ ਇਸਲਾਮ ਕਬੂਲਣ ਲਈ ਕਿਹਾ, ਤੁਹਾਨੂੰ ਬਾਦਸ਼ਾਹੀ, ਜਗੀਰਾਂ, ਮਹਿਲ ਮਾੜੀਆਂ ਤੇ ਧਨ ਦੌਲਤਾਂ, ਅਨੇਕਾਂ ਪ੍ਰਕਾਰ ਦੇ ਲਾਲਚ ਦਿੱਤੇ। ਉਹਨਾਂ ਨਿੱਕੀਆਂ ਪਰ ਮਹਾਨ ਸ਼ਖਸੀਅਤਾਂ ਨੂੰ ਕੋਈ ਵੀ ਲੋਭ ਲਾਲਚ ਆਪਣੇ ਵੱਸ 'ਚ ਨਾ ਕਰ ਸਕਿਆ। ਗੁੱਸੇ ਵਿੱਚ ਆ ਕੇ ਹਾਕਮਾਂ ਤੇ ਸਾਹਿਬਜ਼ਾਦਿਆਂ ਨੇ ਸਰੀਰ ਨੂੰ ਝੰਜੋੜਿਆ, ਸਖਤੀ ਨਾਲ ਇਸਲਾਮ ਕਬੂਲ ਕਰਨ ਲਈ ਕਿਹਾ, ਪਰ ਕਦੇ ਡੋਲੇ ਨਹੀਂ। ਗੁੱਸੇ ਵਿੱਚ ਆ ਕੇ ਵਜ਼ੀਰ ਖਾਨ ਨੇ ਹੁਕਮ ਦਿੱਤਾ ਕਿ ਇਹਨਾਂ ਦੇ ਕੱਪੜੇ ਉਤਾਰ ਦਿੱਤੇ ਜਾਣ, ਇਹਨਾਂ ਨੂੰ ਨਾ ਭੋਜਨ, ਨਾ ਪਾਣੀ, ਨਾ ਉੱਪਰ ਲੈਣ ਵਾਸਤੇ ਕੋਈ ਕੱਪੜਾ ਦਿੱਤਾ ਜਾਵੇ। ਠੰਡੇ ਬੁਰਜ ਵਿੱਚ ਡੱਕ ਕੇ ਇਹਨਾਂ ਨੂੰ ਕੈਦ ਕੀਤਾ ਜਾਵੇ ਅਤੇ ਨਾ ਹੀ ਕੋਈ ਆਵੇ ਤੇ ਨਾ ਹੀ ਕੋਈ ਜਾਵੇ, ਸਖਤੀ ਪਹਿਰਾ ਕਰ ਦੇਵੋ। ਦੁਪਹਿਰ ਦੇਰ ਦੇ ਗਏ, ਮੁੜ ਵਾਪਸ ਨਹੀਂ ਆਏ। ਦਾਦੀ ਮਾਂ ਠੰਡੇ ਬੁਰਜ ਤੋਂ ਪੌੜੀਆਂ ਵੱਲ ਦੇਖਦੀ, ਮੇਰੇ ਪੋਤਰੇ ਕਦੋਂ ਆਉਣਗੇ? ਜਦੋਂ ਸਾਹਮਣੇ ਦਿਖੇ ਆਏ ਤੇ ਬੜੀ ਖੁਸ਼ ਹੋਈ ਕਿ ਮੇਰੇ ਪੋਤੇ ਆ ਰਹੇ ਹਨ। ਤੇ ਦਾਦੀ ਮਾਂ ਨੇ ਗਲਵੱਕੜੀ ਲਈ, ਦੋਨਾਂ ਨੂੰ ਪੁੱਛਿਆ, ਕੀ ਕਹਿੰਦੇ ਸੀ? ਤੇ ਸਾਹਿਬਜ਼ਾਦੇ ਬੋਲੇ, ਦਾਦੀ ਮਾਂ, ਸਾਨੂੰ ਧਰਮ ਬਦਲਣ ਵਾਸਤੇ ਕਿਹਾ, ਤੁਹਾਨੂੰ ਜਗੀਰਾਂ, ਪਰ ਅਸੀਂ ਸਾਫ਼ ਇਨਕਾਰ ਕਰ ਦਿੱਤਾ ਕਿ ਅਸੀਂ ਧਰਮ ਨਹੀਂ ਛੱਡਾਂਗੇ, ਅਸੀਂ ਆਪਣੇ ਧਰਮ ਵਿੱਚ ਪੱਕੇ ਹਾਂ। ਤੇ ਦਾਦੀ ਮਾਂ ਬਹੁਤ ਖੁਸ਼ ਹੋਈ। ਅੱਗੇ ਵੀ ਕਿਹਾ, ਆਪਣੇ ਦਾਦੇ ਦੀ ਚਿੱਟੀ ਪੱਗ ਨੂੰ ਦਾਗ ਨਾ ਲਾ ਦਿਓ, ਬਾਣੀ ਅਤੇ ਉਸ ਅਕਾਲ ਪੁਰਖ ਨਾਲ ਹੀ ਜੁੜੇ ਰਹਿਣਾ, ਇਹ ਸਿੱਖਿਆ ਦਿੱਤੀ। 11 ਪੋਹ ਦੀ ਰਾਤ 25 ਦਸੰਬਰ ਸਖਤ ਪਹਿਰੇ ਠੰਡੇ ਬੁਰਜ ਵਿੱਚ ਸਰਹੰਦ ਤੇ ਬਤੀਤ ਕੀਤੀ।
ਆਖਰੀ ਅਤੇ ਛੇਵੀਂ ਰਾਤ ਵਜ਼ੀਰ ਖਾਨ ਨੇ ਸਿਪਾਹੀਆਂ ਨੂੰ ਭੇਜਿਆ। 12 ਪੋਹ ਨੂੰ ਨਵਾਬ ਦਾ ਹੁਕਮ ਲੈ ਕੇ ਸਿਪਾਹੀ ਲੈਣ ਆ ਗਏ ਛੋਟੇ ਸਾਹਿਬਜ਼ਾਦਿਆਂ ਨੂੰ। ਅਜੇ ਦਿਨ ਦੇ ਪਹਿਲੇ ਪਹਿਰ ਦਾ ਅੱਧਾ ਕੁ ਨਿਬੜਿਆ ਸੀ ਕਿ ਜ਼ਾਲਮਾਂ ਨੇ ਨਿੱਕੀਆਂ ਜਿੰਦਾਂ ਨੂੰ ਲਿਜਾਣ ਵਿੱਚ ਇੰਨੀ ਕਾਹਲੀ ਪਾ ਦਿੱਤੀ, ਕਿਉਂਕਿ ਮਾਤਾ ਜੀ ਨੇ ਅੰਮ੍ਰਿਤ ਵੇਲੇ ਜਪੁਜੀ ਸਾਹਿਬ ਦਾ ਪਾਠ ਪਿਛਲੇ ਦਿਨਾਂ ਵਿਛੋੜੇ ਦੇ ਦਿਨਾਂ ਦੀ ਤਰ੍ਹਾਂ ਦੋਵਾਂ ਨੂੰ ਗੋਦੀ 'ਚ ਬਿਠਾ ਕੇ ਸੁਣਾ ਦਿੱਤਾ ਸੀ। ਹੁਣ ਤਾਂ ਅਡੋਲ ਸਮਾਧੀ ਵਿੱਚ ਬੈਠੀ ਹੋਈ ਸੀ ਨਿੱਕੀਆਂ ਜਿੰਦਾਂ ਅਤੇ ਦਾਦੀ ਮਾਂ ਚੁੰਬੜ ਕੇ ਬੈਠੀਆਂ ਹੋਈਆਂ ਸਨ। ਮਾਤਾ ਜੀ ਸਿਪਾਹੀਆਂ ਦੀ ਗੱਲ ਸੁਣ ਕੇ ਕਹਿਣ ਲੱਗੇ ਕਿ ਉਹ ਵੀ ਇਹਨਾਂ ਨਾਲ ਹੀ ਕਚਹਿਰੀ 'ਚ ਚੱਲਦੀ ਹੈ। ਤਾਂ ਸਿਪਾਹੀਆਂ ਨੇ ਨਾਲ ਆਏ ਦਰੋਗੇ ਨੇ ਕਿਹਾ, ਤੁਸੀਂ ਨਾਲ ਨਹੀਂ ਜਾ ਸਕਦੇ, ਨਵਾਬ ਨੇ ਇਹਨਾਂ ਦੋਵਾਂ ਨੂੰ ਹੀ ਬੁਲਾਇਆ ਹੈ। ਮਾਤਾ ਜੀ ਨੇ ਦੋਵਾਂ ਪੋਤਰਿਆਂ ਦੀਆਂ ਦਸਤਾਰਾਂ ਠੀਕ ਕੀਤੀਆਂ, ਉਹਨਾਂ ਦੇ ਮੁੱਖ ਚੁੰਮੇ, ਦਸਤਾਰਾਂ ਚੁੰਮੀਆਂ ਤੇ ਪੌੜੀਆਂ ਤੱਕ ਆ ਗਈ। ਦਰੋਗੇ ਨੇ ਫਿਰ ਕਿਹਾ ਵੀ ਮਾਤਾ ਜੀ, ਤੁਸੀਂ ਅੱਗੇ ਨਹੀਂ ਜਾ ਸਕਦੇ, ਇਹ ਹੁਕਮ ਹੈ ਸਰਕਾਰ ਦਾ। ਫਿਰ ਵੀ ਦਾਦੀ ਜੀ ਨੇ ਕਿਹਾ, ਪੋਤਰਿਓ, ਆਪਣੇ ਧਰਮ ਦੀ ਸ਼ਾਨ ਰੱਖਿਓ, ਕਿਤੇ ਦਾਗ ਨਾ ਲਾ ਦਿਓ। ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਸੀ। ਸਾਹਿਬਜ਼ਾਦਿਆਂ ਨੂੰ ਛੋਟੀ ਖਿੜਕੀ ਵਿੱਚੋਂ ਲੰਘਣ ਲਈ ਕਿਹਾ। ਇਹ ਨੀਤੀ ਦਾ ਇੱਕ ਪੈਂਤੜਾ ਸੀ ਕਿ ਜਦੋਂ ਸਿਰ ਨੀਵਾਂ ਹੋ ਕੇ ਲੰਘਣਗੇ ਤਾਂ ਕਚਹਿਰੀ ਵਿੱਚ ਬੈਠੇ ਸਾਰੇ ਅਮੀਰ ਵਜ਼ੀਰ ਕਹਿ ਦੇਣਗੇ ਕਿ ਬੱਚਿਆਂ ਨੇ ਸਿਰ ਝੁਕਾ ਦਿੱਤਾ। ਆਪਣੇ ਪਿਤਾ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੇ ਮਹਾਨ ਪੁੱਤਰਾਂ ਨੇ ਪਹਿਲਾਂ ਆਪਣੇ ਪੈਰ ਅੱਗੇ ਲੰਘਾਏ ਤੇ ਪਿੱਛੇ ਸਿਰ ਲੰਘਾ ਅੰਦਰ ਚਲੇ ਗਏ। ਬੱਚਿਆਂ ਦੀ ਇਹ ਸੋਚ ਵੇਖ ਕੇ ਸਾਰੇ ਹੱਕੇ ਬੱਕੇ ਰਹਿ ਗਏ ਤਾਂ ਸਿਰ ਤੇ ਹੱਥ ਮਾਰਨ ਲੱਗੇ। ਫਿਰ ਵੀ ਵਜ਼ੀਰ ਖਾਨ ਨੇ ਬੜੇ ਹੁਕਮ ਦਿੱਤੇ, ਤੁਹਾਨੂੰ ਕਿਹਾ ਜਗੀਰਾਂ ਮਿਲਣਗੀਆਂ, ਫਿਰ ਕਬੂਲਣ ਵਾਸਤੇ ਕਿਹਾ ਕਿ ਈਨ ਮੰਨ ਜਾਓ, ਮੁਸਲਮਾਨ ਬਣ ਜਾਓ। ਪਰ ਸਾਹਿਬਜ਼ਾਦਿਆਂ ਨੇ ਨਾਂਹ ਕਰ ਦਿੱਤੀ ਵੀ ਅਸੀਂ ਪੋਤਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤੇ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਦੇ ਹਾਂ, ਅਸੀਂ ਆਪਣਾ ਧਰਮ ਨਹੀਂ ਛੱਡਾਂਗੇ, ਆਪਣੇ ਧਰਮ ਵਿੱਚ ਅਸੀਂ ਪੱਕੇ ਹਾਂ। ਸਾਹਿਬਜ਼ਾਦਿਆਂ ਦਾ ਭਾਰੀ ਜਵਾਬ ਸੁਣ ਕੇ ਸੁੱਚਾ ਨੰਦ ਨੇ ਕਪਟੀ ਮਨ ਸੜਨ ਲੱਗਾ। ਅਣਖ ਦੇ ਸੱਚ ਦੇ ਬੋਲ ਪਾਪੀ ਮਨ ਤੋਂ ਸਹਾਰ ਨਾ ਹੋਏ। ਕ੍ਰੋਧ ਵਿੱਚ ਆਏ ਇਸ ਪਾਪੀ ਨੇ ਮਾਸੂਮਾਂ ਨੂੰ ਬਾਂਸ ਦੀ ਇੱਕ ਸੋਟੀ ਖਮਚੀ ਨਾਲ ਬਹੁਤ ਮਾਰਿਆ। ਇਹਨਾਂ ਦੇ ਕੋਮਲ ਤਨ ਇਸ ਦੀ ਮਾਰ ਨੂੰ ਖਾਮੋਸ਼ ਹੋ ਕੇ ਸਹਿੰਦੇ ਰਹੇ। ਇੰਨੀ ਸਖਤੀ ਤੋਂ ਬਾਅਦ ਵੀ ਨਾ ਮੰਨੇ ਤਾਂ ਇੱਕ ਗਯਾਨੰਦ ਨਾਂ ਦੇ ਜ਼ਾਲਮ ਬੰਦੇ ਨੂੰ ਲਿਆਂਦਾ ਗਿਆ।
ਇਸ ਦੇ ਹੱਥ ਵਿੱਚ ਛੁਰਾ ਫੜਿਆ ਹੋਇਆ ਸੀ। ਉਸ ਨੇ ਸਾਹਿਬਜ਼ਾਦਿਆਂ ਨੂੰ ਝੰਜੋੜ ਕੇ ਛੁਰੇ ਨਾਲ ਬਹੁਤ ਡਰਾਇਆ ਤੇ ਉਹਨਾਂ ਦੇ ਤਨ ਤੇ ਦੁੱਖ ਵੀ ਦਿੱਤਾ। ਪਾਪੀਆਂ ਨੇ ਨਿੱਕਾਂ ਜਿੰਦਾਂ ਨੂੰ ਤਸੀਹੇ ਦੇਣ ਦੀ ਕੋਈ ਕਸਰ ਨਾ ਛੱਡੀ। ਉਹਨਾਂ ਮਾਸੂਮਾਂ ਨੂੰ ਦਿੱਤੇ ਹੋਏ ਤਸੀਹਿਆਂ ਦਾ ਦਰਦ ਤੇ ਖਮਚੀ ਨਾਲ ਮਾਰੀਆਂ ਸੱਟਾਂ ਸਿੱਖ ਕੌਮ ਨੂੰ ਅਜੇ ਵੀ ਰੜਕਦੀਆਂ ਹਨ। ਨਵਾਬ ਵਜ਼ੀਰ ਖਾਨ ਭੜਕ ਉੱਠਿਆ। ਸੁੱਚਾ ਨੰਦ ਦੀਆਂ ਗੱਲਾਂ ਬਲਦੀ ਤੇ ਤੇਲ ਪਾਉਣ ਦੇ ਕੰਮ ਕਰਦੀਆਂ। ਨਵਾਬ ਦੇ ਕੋਲ ਬੈਠੇ ਕਾਜੀ ਰੁਸਤਮਦੀਨ ਨੂੰ ਕਿਹਾ ਕਿ ਇਹਨਾਂ ਨੂੰ ਸ਼ਰ੍ਹਾ ਮੁਤਾਬਕ ਫਤਵਾ ਸੁਣਾਓ, ਇਹ ਬੱਚੇ ਛੱਡਣ ਯੋਗ ਨਹੀਂ ਹਨ। ਕਾਜੀ ਨੇ ਆਪਣੇ ਸਹਾਇਕ ਅਲੀ ਖਾਨ ਨਾਲ ਕੁਝ ਦੇਰ ਸਲਾਹ ਕੀਤੀ ਤੇ ਕਾਜੀ ਰੁਸਤਮਦੀਨ ਨੇ ਉੱਠ ਕੇ ਕਿਹਾ, ਇਹ ਬੱਚੇ ਇਸਲਾਮ ਸਰਕਾਰ ਵਿਰੁੱਧ ਬਗਾਵਤ ਕਰਨ ਲਈ ਤਿਆਰ ਨੇ। ਇਹਨਾਂ ਦਾ ਪਿਤਾ ਸਰਕਾਰ ਦਾ ਬਾਗੀ ਏ। ਆਪ ਸਾਰਿਆਂ ਨੇ ਸੁਣਿਆ ਕਿ ਆਪਣੇ ਬਾਪ ਦੀਆਂ ਲੀਹਾਂ ਤੇ ਚੱਲਣ ਲਈ ਕਹਿ ਰਹੇ ਨੇ। ਇਹਨਾਂ ਨੂੰ ਬੱਚੇ ਜਾਣ ਕੇ ਕਿਸੇ ਤਰ੍ਹਾਂ ਦੀ ਨਰਮੀ ਨਾ ਵਰਤੀ ਜਾਵੇ। ਬਾਗੀ ਬਾਪ ਦੇ ਬਾਗੀ ਪੁੱਤਰਾਂ ਨੂੰ ਜਿਉਂਦੀ ਨੀਹਾਂ ਵਿੱਚ ਚਿਣ ਦਿੱਤਾ ਜਾਵੇ। ਸ਼ਰ੍ਹਾ ਦੇ ਕਾਨੂੰਨ ਮੁਤਾਬਿਕ ਇਹੋ ਸਜ਼ਾ ਦਿੱਤੀ ਜਾਵੇ। ਕਾਜ਼ੀ ਦਾ ਫਤਵਾ ਸੁਣ ਭਰੀ ਕਚਹਿਰੀ ਚੁੱਪ ਵਰਤ ਗਈ। ਇਹਨਾਂ ਬੱਚਿਆਂ ਮੁਤਾਬਕ ਇੰਨਾ ਕਰੜਾ ਫਤਵਾ ਸੁਣਾਇਆ ਜਾਵੇਗਾ, ਇਸ ਦੀ ਕਿਸੇ ਨੂੰ ਆਸ ਨਹੀਂ ਸੀ। ਵਜ਼ੀਰ ਖਾਨ ਦੀ ਕਚਹਿਰੀ ਵਿੱਚ ਬੈਠੇ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕੋਲ ਸੱਦਿਆ। ਉਸ ਦੇ ਨਾਲ ਖਿਜ਼ਰ ਖਾਂ, ਉਸ ਦਾ ਭਰਾ ਵੀ ਆਇਆ। ਇਹਨਾਂ ਦੋਨਾਂ ਨੂੰ ਵਜ਼ੀਰ ਖਾਨ ਨੇ ਕਿਹਾ, ਤੁਹਾਡਾ ਭਰਾ ਨਾਹਰ ਖਾਂ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਵਿੱਚ ਮਾਰਿਆ ਗਿਆ। ਆਪਣੇ ਭਰਾ ਦਾ ਬਦਲਾ ਤੁਸੀਂ ਗੁਰੂ ਦੇ ਬੱਚਿਆਂ ਨੂੰ ਮਾਰ ਕੇ ਲੈ ਸਕਦੇ ਹੋ। ਮੈਂ ਇਹਨਾਂ ਨੂੰ ਤੁਹਾਡੇ ਹਵਾਲੇ ਕਰਦਾ ਹਾਂ। ਸ਼ੇਰ ਮੁਹੰਮਦ ਖਾਨ ਨੇ ਉੱਠ ਕੇ ਕਿਹਾ, ਇਹਨਾਂ ਦੁੱਧ ਪੀਂਦੇ ਬੱਚਿਆਂ ਨੂੰ ਮਾਰ ਕੇ ਅਸੀਂ ਬਦਨਾਮੀ ਨਹੀਂ ਖੱਟਾਂਗੇ। ਤਾਂ ਉੱਠ ਕੇ ਚਲੇ ਗਏ। ਸਾਰੀ ਕਚਹਿਰੀ ਵਿੱਚ ਸੁੱਚਾ ਨੰਦ ਵਰਗੇ ਅਨੇਕ ਚਾਪਲੂਸ ਤਲੀ ਚੱਟਣ ਵਾਲਿਆਂ ਦਾ ਘਾਟਾ ਨਹੀਂ ਸੀ। 12 ਪੋਹ ਰਾਤ ਜਿੰਨੀ ਵੀ ਸਾਰੀ ਗੱਲਬਾਤ ਕਚਹਿਰੀ ਵਿੱਚ ਹੋਈ, ਆ ਕੇ ਦਾਦੀ ਮਾਂ ਨੂੰ ਦੱਸੀ। ਭਾਈ ਮੋਤੀ ਰਾਮ ਜੀ ਸਰਹੰਦ ਵਿਖੇ ਵਜ਼ੀਰ ਖਾਨ ਦੇ ਕੋਲ ਹਿੰਦੂ ਕੈਦੀਆਂ ਨੂੰ ਰੋਟੀ ਖਵਾਉਣ ਦੀ ਨੌਕਰੀ ਕਰਦਾ ਸੀ। ਇਹ ਸਰਹੰਦ ਦੇ ਰਹਿਣ ਵਾਲਾ ਗੁਰਸਿੱਖ ਸਦਾ ਗੁਰੂ ਪਿਆਰ ਵਿੱਚ ਲੀਨ ਰਹਿੰਦਾ। ਗੁਰੂ ਕੇ ਸਿੱਖਾਂ ਦੇ ਇਹਨਾਂ ਕੋਲ ਆਉਣ ਜਾਣ ਸੀ। ਭਾਈ ਮੋਤੀ ਰਾਮ ਇੱਕ ਸਧਾਰਨ ਸਿੱਖ ਵਾਂਗ ਆਪਣਾ ਜੀਵਨ ਬਤੀਤ ਕਰਦੇ।
ਇਸ ਸਧਾਰਨ ਵਿਅਕਤੀ ਦੀ ਕੋਈ ਬਹੁਤੀ ਜਾਣ ਪਛਾਣ ਜਾਂ ਸਰਕਾਰੀ ਦਰਬਾਰੀ ਕੋਈ ਪਹੁੰਚ ਨਹੀਂ ਸੀ। ਜਦੋਂ ਇਸ ਨੂੰ ਇਹ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਛੋਟੇ ਪੁੱਤਰਾਂ ਨੂੰ ਕੈਦ ਕਰਕੇ ਠੰਡੇ ਬੁਰਜ ਵਿੱਚ ਰੱਖਿਆ ਗਿਆ ਹੈ, ਕੋਈ ਕੱਪੜਾ ਜਾਂ ਭੋਜਨ ਨਾ ਦੇਣ ਦਾ ਨਵਾਬ ਨੇ ਸਖਤ ਹੁਕਮ ਦੇ ਕੇ ਕਰੜੇ ਪਹਿਰੇ ਲਾਏ ਹੋਏ ਨੇ, ਇਹ ਸੁਣ ਕੇ ਇਸ ਦਾ ਕੋਮਲ ਹਿਰਦਾ ਕੁਰਲਾ ਉੱਠਿਆ। ਸਾਰੀ ਸਖਤਾਈ ਨੂੰ ਇਸ ਨੇ ਠੰਡੇ ਬੁਰਜ ਦੇ ਆਲੇ ਦੁਆਲੇ ਘੁੰਮ ਕੇ ਦੇਖਿਆ। ਕੋਈ ਵਾਹ ਪੇਚੀ ਨਾ ਚੱਲਦੀ ਦੇਖ ਕੇ ਇਹ ਆਪਣੇ ਘਰ ਜਾ ਕੇ ਧਾਹੀਂ ਰੋ ਪਿਆ। ਇਸ ਦੀ ਮਾਂ ਨੇ ਪੁੱਛਿਆ, ਕੀ ਹੋਇਆ, ਇੰਨਾ ਦਿਲਗੀਰ ਕਿਉਂ ਹੋ ਗਿਆ? ਤਾਂ ਇਸ ਨੇ ਕਿਹਾ, ਗੁਰੂ ਜੀ ਦੇ ਮਾਤਾ ਜੀ ਤੇ ਸਾਹਿਬਜ਼ਾਦੇ ਭੁੱਖਣ ਭਾਣੇ ਕੈਦ ਕੀਤੇ ਹੋਏ ਨੇ, ਮੈਥੋਂ ਦੇਖ ਨਹੀਂ ਹੁੰਦੇ। ਭਾਈ ਮੋਤੀ ਰਾਮ ਜੀ ਦੀ ਮਾਤਾ ਨੇ ਕਿਹਾ, ਨਵਾਬ ਦੀ ਸਖਤੀ ਨੂੰ ਤਾਂ ਤੂੰ ਜਾਣਦਾ ਹੀ ਏਂ। ਜਿਸ ਨੇ ਵੀ ਉਸ ਦੇ ਹੁਕਮ ਦੀ ਕੁਤਾਹੀ ਕੀਤੀ, ਉਸ ਨੂੰ ਸਖਤ ਸਜ਼ਾ ਦੇ ਕੇ ਮਾਰ ਦੇਵੇਗਾ। ਇਸ ਨੇ ਕਿਹਾ, ਗੁਰੂ ਜੀ ਦਾ ਪਰਿਵਾਰ ਸਾਡੇ ਲਈ ਕਿੰਨੇ ਦੁੱਖ ਝੱਲ ਰਿਹਾ ਏ। ਅਸੀਂ ਗੁਰੂ ਜੀ ਦੇ ਕਿਸੇ ਵੀ ਕੰਮ ਨਾ ਆ ਸਕੇ। ਸਾਡੇ ਜਿਉਣ ਦਾ ਕੀ ਲਾਭ ਹੋਇਆ? ਮੈਥੋਂ ਇਹ ਜ਼ੁਲਮ ਦੇਖ ਨਹੀਂ ਹੁੰਦਾ। ਮੈਂ ਜ਼ਰੂਰ ਉਹਨਾਂ ਨੂੰ ਦੁੱਧ ਛਕਾਵਾਂਗਾ। ਆਪਣੀ ਘਰਵਾਲੀ ਨੂੰ ਕਿਹਾ ਕਿ ਦੁੱਧ ਗਰਮ ਕਰ, ਆਪਣੇ ਗਹਿਣੇ ਮੈਨੂੰ ਦੇ ਦੇ, ਜੋ ਮੈਂ ਪਹਿਰੇਦਾਰਾਂ ਨੂੰ ਲਾਲਚ ਦੇ ਕੇ ਬੁਰਜ ਤੱਕ ਪਹੁੰਚ ਸਕਾਂਗਾ। ਭਾਈ ਮੋਤੀ ਰਾਮ ਜੀ ਦੀ ਮਾਤਾ ਤੇ ਘਰਵਾਲੀ ਇਸ ਸੇਵਾ ਲਈ ਤਿਆਰ ਹੋ ਗਈਆਂ। ਰਾਤ ਦੇ ਹਨੇਰੇ ਵਿੱਚ ਪਹਿਰੇਦਾਰਾਂ ਨੂੰ ਗਹਿਣੇ ਦੇ ਕੇ ਮਰਜੀਵੜਾ ਠੰਡੇ ਬੁਰਜ ਵਿੱਚ ਪਹੁੰਚ ਗਿਆ। ਗੁਰੂ ਪਿਆਰ ਦਾ ਵਿਸ਼ਵਾਸ ਦੁਆ ਦਾਦੀ ਮਾਂ ਤੇ ਸਾਹਿਬਜ਼ਾਦੇ ਨੂੰ ਗੂੜ੍ਹੀ ਪ੍ਰੀਤ ਨਾਲ ਦੁੱਧ ਛਕਾਇਆ। ਦੂਸਰੀ ਰਾਤ ਨੂੰ ਵੀ ਦੁੱਧ ਛਕਾਉਣ ਦੀ ਸੇਵਾ ਪੂਰੀ ਸਿਦਕ ਦਿਲੀ ਨਾਲ ਕੀਤੀ। ਇਸ ਰਾਤ ਬੁਰਜ ਤੱਕ ਜਾਣ ਲਈ ਪਹਿਰੇਦਾਰਾਂ ਨੂੰ 5 ਰੁਪਏ ਦਿੱਤੇ, ਜਿਸ ਦਾ ਜ਼ਿਕਰ ਗਿਆਨੀ ਠਾਕੁਰ ਸਿੰਘ ਸ਼ਹੀਦ ਬਿਲਾਸ ਵਿੱਚ ਕੀਤਾ ਹੈ। ਮਾਤਾ ਜੀ ਨੇ ਇਸ ਦੀ ਘਾਲਣਾ ਲਈ ਭਾਈ ਮੋਤੀ ਰਾਮ ਜੀ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ, ਤੇਰੀ ਗੁਰੂ ਘਰ ਨਾਲ ਬਣ ਆਵੇ। 13 ਪੋਹ ਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਨਵਾਬ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਗਰੀਬ ਸਿੱਖ ਕੰਧਾਂ ਸਿਰ ਮਾਰ-ਮਾਰ ਰੋਇਆ। ਫਿਰ ਭਾਈ ਟੋਡਰਮੱਲ ਜੀ ਨਾਲ ਹੋ ਕੇ ਸਸਕਾਰ ਦੀ ਸੇਵਾ ਵੀ ਨਿਭਾਈ। ਥੋੜ੍ਹੇ ਦਿਨਾਂ ਬਾਅਦ ਨਵਾਬ ਨੂੰ ਪਤਾ ਲੱਗਾ ਕਿ ਇਸ ਨੇ ਗੁਰੂ ਜੀ ਮਾਤਾ ਨੂੰ ਦੁੱਧ ਛਕਾਇਆ ਹੈ ਤੇ ਪਰਿਵਾਰ ਸਮੇਤ ਕੈਦ ਕਰ ਲਿਆ। ਪੁੱਛਣ ਤੇ ਭਾਈ ਮੋਤੀ ਰਾਮ ਜੀ ਨੇ ਸੱਚੋ ਸੱਚ ਦੱਸ ਦਿੱਤਾ। ਇਸ ਨੂੰ ਵੱਡਾ ਜੁਰਮ ਮੰਨ ਕੇ ਜ਼ਾਲਮ ਵਜ਼ੀਰ ਖਾਨ ਨੇ ਹੁਕਮ ਨਾਲ ਲੋਕਾਂ ਦੇ ਭਾਰੀ ਹਜੂਮ ਦੇ ਸਾਹਮਣੇ ਭਾਈ ਮੋਤੀ ਰਾਮ ਜੀ ਨੂੰ ਕੋਰੜੇ ਮਾਰ-ਮਾਰ ਕੇ ਅੱਧਮੋਇਆ ਮਾਰ ਦਿੱਤਾ। ਇਹੀ ਦਸ਼ਾ ਇਸ ਦੇ ਪਰਿਵਾਰ ਦੇ ਜੀਆਂ ਨਾਲ ਕੀਤੀ ਗਈ।
ਇਸ ਮਰਜੀਵੜੇ ਸਿੱਖ ਨੂੰ ਇਸ ਦੀ ਦਾਦੀ ਮਾਂ, ਘਰਵਾਲੀ ਅਤੇ ਛੋਟੇ ਇੱਕੋ ਇੱਕ ਪੁੱਤਰ ਨਾਲ ਕੋਹਲੂ ਵਿੱਚ ਪੀੜਤ ਸ਼ਹੀਦ ਕਰ ਦਿੱਤਾ ਗਿਆ। ਇਸ ਪਰਿਵਾਰ ਨੂੰ ਦੁੱਧ ਪਿਆਉਣ ਦੀ ਇੰਨੀ ਵੱਡੀ ਸਜ਼ਾ ਦਿੱਤੀ ਗਈ। ਇਹਨਾਂ ਦੀ ਸ਼ਹਾਦਤ ਨੂੰ ਸਾਕਾ ਸਰਹੰਦ ਦੇ ਨਾਲ ਹੀ ਯਾਦ ਕੀਤਾ ਜਾਂਦਾ ਰਹੇਗਾ। ਭਾਈ ਮੋਤੀ ਰਾਮ ਜੀ ਦੇ ਉਸ ਦੇ ਪਰਿਵਾਰ ਨੂੰ ਸਿੱਖ ਹਿਰਦਾ ਕਦੇ ਨਹੀਂ ਭੁਲਾਏਗਾ। ਸਦਾ ਇਸ ਬੋਲ ਸਿੱਖ ਹਿਰਦਿਆਂ ਵਿੱਚ ਗੂੰਜਦੇ ਰਹਿਣਗੇ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾ ਤਾਈਂ ਦੁੱਧ ਪਿਆਇਆ। ਬਾਕੀ ਅਗਲਾ ਇਤਿਹਾਸ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਇਸ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਿਹੜੇ ਨਵੇਂ ਨੇ ਚੈਨਲ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ।